ਅ, ਸੜਕ ਸੁਰੱਖਿਆ ਫੋਰਸ ਅ, ਜਿਹੜੀ ਕਿ ਅ, ਵੱਖ-ਵੱਖ ਰੂਟਾਂ ਤੇ ਤਾਇਨਾਤ ਕੀਤੀ ਗਈ ਆ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜਿਹੜੀ ਆ ਉਹ ਜਾਨ ਬਚਾਈ ਜਾ ਰਹੀ ਆ। ਕਿ ਅ, ਦੇਖਣ ਚ ਆਇਆ ਸੀ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਜਦੋਂ ਕਿਤੇ ਐਕਸੀਡੈਂਟ ਹੁੰਦਾ ਸੀ, ਡਰਦੇ ਚੱਕਦੇ ਨਹੀਂ ਸੀਗੇ ਕਿ ਹੋ ਸਕਦਾ ਸਾਨੂੰ ਨਾ ਇਹ ਕਿਤੇ ਇਹਦੇ ਚ ਇਨਵੈਸਟੀਗੇਸ਼ਨ ਸਾਨੂੰ ਨਾ ਰੱਖ ਲੈਣ। ਸੋ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਅਪੀਲ ਕਰਦਾ ਕਿ ਕਿਤੇ ਵੀ ਐਕਸੀਡੈਂਟ ਹੁੰਦਾ, ਜੇਕਰ ਕੋਈ ਵਿਅਕਤੀ ਉਹਨੂੰ ਅ, ਮੁੱਢਲੀ ਸਹਾਇਤਾ ਲਈ ਕਿਤੇ ਹਸਪੀਟਲ ਪਹੁੰਚਾਇਆ ਜਾਂਦਾ, ਉਹਨੂੰ ਬਲਕਿ ਇਨਾਮ ਦੇ ਤੌਰ ਤੇ ਪੈਸੇ ਦਿੱਤੇ ਜਾਂਦੇ ਆ ਵੱਖ-ਵੱਖ ਸਕੀਮਾਂ ਦੇ ਤੌਰ ਤੇ। ਸੋ ਉਹਨੂੰ ਕਿਸੇ ਵੀ ਇਹੋ ਜਿਹੀ ਐਵੀਡੈਂਸ 'ਚ ਨਹੀਂ ਰੱਖਿਆ ਜਾਏਗਾ। ਦੂਜੀ ਗੱਲ ਹੈ ਕਿ ਜਿਵੇਂ ਲੋਕ ਚਲਦੇ ਚਲਦੇ ਕਈ ਵਾਰ ਕਾਲ ਕਰ ਜਾਂਦੇ ਆ ਕਿ ਅ, ਮੰਨ ਲਓ ਬਈ ਜੀਰਕਪੁਰ ਰੋਡ ਤੇ, ਪਟਿਆਲਾ ਰੋਡ ਤੇ ਐਕਸੀਡੈਂਟ ਹੋਇਆ, ਪਰ ਉਹ ਕਾਫੀ ਲੰਬਾ ਆ। ਸੋ ਉਹ ਦੱਸਣਾ ਚਾਹੀਦਾ ਕਿ ਫਲਾਨੇ ਚੌਂਕ ਤੋਂ ਸੌ ਮੀਟਰ, ਦੋ ਸੌ ਮੀਟਰ ਜਾਂ ਕੋਈ ਪੈਟਰੋਲ ਪੰਪ ਹੈ, ਕੋਈ ਇਹੋ ਜਿਹੀ ਨਿਸ਼ਾਨੀ ਜਿੱਥੇ ਕਿ ਇਮੀਡੀਏਟਲੀ ਜਿਹੜੀ ਆ ਉਹ ਐਸਐਸਐਫ ਪਹੁੰਚ ਸਕੇ। ਔਰ ਜਦੋਂ ਕਿਤੇ ਐਕਸੀਡੈਂਟ ਹੁੰਦਾ, ਸਾਡੇ ਜਿਹੜੀ ਐਸਐਸਐਫ ਫੋਰਸ ਹੈ, ਇਹਨਾਂ ਨੂੰ ਅ, ਬਿਲਕੁਲ ਟ੍ਰੇਨ ਕੀਤਾ ਗਿਆ ਕਿ ਜਿਹੜਾ ਐਕਸੀਡੈਂਟ ਵਿਅਕਤੀ ਆ ਉਸ ਨੂੰ ਕਿਸ ਤਰ੍ਹਾਂ ਆਪਾਂ ਚੱਕ ਕੇ ਹਸਪੀਟਲ ਪਹੁੰਚਾਉਣਾ। ਬਹੁਤ ਸਾਰੇ ਲੋਕ ਕੀ ਕਰਦੇ, ਜਦੋਂ ਐਕਸੀਡੈਂਟ ਹੋਇਆ ਹੁੰਦਾ ਔਰ ਉਸ ਵਿਅਕਤੀ ਨੂੰ ਇਸੇ ਤਰ੍ਹਾਂ ਚੱਕਣ ਲੱਗ ਪੈਂਦੇ ਆ। ਔਰ ਕਈ ਵਾਰ ਅਸੀਂ ਦੇਖਿਆ ਕਿ ਮੰਨ ਲਓ ਬਾਜ਼ੂ ਦੇ ਦੋ ਤਿੰਨ ਟੋਟੇ ਆ ਜਾਂ ਲੈਗ ਦੇ ਦੋ ਤਿੰਨ ਟੋਟੇ ਹੋਏ ਆ, ਤੇ ਜਿਹੜੇ ਵਿਅਕਤੀ ਨੇ ਬਹੁਤ ਜਲਦੀ ਠੀਕ ਹੋ ਜਾਣਾ, ਲੇਕਿਨ ਜਦੋਂ ਉਹਨੂੰ ਇਸੇ ਤਰ੍ਹਾਂ ਚੱਕਦੇ ਆ ਔਰ ਬਹੁਤ ਸਾਰਾ ਮਾਸ ਔਰ ਜਿਹੜੀਆਂ ਨਾੜੀਆਂ ਜਿਹੜੀਆਂ ਉਹ ਅ, ਫਟ ਜਾਂਦੀਆਂ, ਜਿਸ ਦੇ ਨਾਲ ਮਰੀਜ਼ ਕਈ ਵਾਰ ਤਾਂ ਬਹੁਤ ਲੰਬਾ ਸਮਾਂ ਵੀ ਠੀਕ ਨਹੀਂ ਹੁੰਦਾ। ਸੋ ਮੇਰੀ ਅਪੀਲ ਹੈ, ਜੇਕਰ ਕਦੀ ਇਸ ਤਰ੍ਹਾਂ ਵਿਅਕਤੀ ਨੂੰ ਚੱਕਦੇ ਆ, ਕੋਈ ਡੰਡਾ ਲੈ ਲਓ, ਕੋਈ ਫੱਟੀ ਹੈ, ਉਹਨੂੰ ਦੋ ਤਿੰਨ ਜਗ੍ਹਾ ਤੋਂ ਬੰਨੋ ਤਾਂ ਕਿ ਉਸ ਵਿਅਕਤੀ ਦਾ ਅੱਗੇ ਕੋਈ ਨੁਕਸਾਨ ਨਾ ਹੋਵੇ। ਸੋ ਇੱਕ ਇੱਕ ਦੋ ਤੇ ਤਾਂ ਆਪਾਂ ਕਾਲ ਕਰਦੇ ਹੀ ਆ, ਲੇਕਿਨ ਅ, ਇੱਕ ਹਰੇਕ ਰੂਟ ਤੇ ਅ, ਇੱਕ ਨੰਬਰ ਦਿੱਤਾ ਗਿਆ, ਜਿਸ ਤਰ੍ਹਾਂ ਕਿ ਅ, ਦੇਖਣ 'ਚ ਪਹਿਲਾਂ ਆਇਆ ਸੀ ਕਿ ਅ, ਮੰਨ ਲਓ ਕਿ ਢਾਬਾ ਆ ਜਾਂ ਕੋਈ ਪੈਟਰੋਲ ਪੰਪ ਆ, ਉਹ ਦਿਨ ਦੇ ਟਾਈਮ ਕਿਸੇ ਨਾ ਕਿਸੇ ਮੁਲਾਜ਼ਮ ਦਾ ਨੰਬਰ ਹੁੰਦਾ ਸੀ, ਉਹਨੂੰ ਕਾਲ ਕਰਦਾ ਸੀ ਔਰ ਉਹ ਕਈ ਵਾਰ ਸੁੱਤਾ ਹੁੰਦਾ ਸੀ। ਲੇਕਿਨ ਅ, ਮਾਨਯੋਗ ਏਡੀਜੀਪੀ ਸਾਹਿਬ ਨੂੰ ਅਸੀਂ ਅਪੀਲ ਕੀਤੀ ਸੀ ਔਰ ਉਹਨਾਂ ਨੇ ਹਰੇਕ ਗੱਡੀ ਦੇ ਜਿਹੜਾ ਕਿ ਇੱਕ ਵੱਖਰਾ ਨੰਬਰ ਦਿੱਤਾ ਗਿਆ, ਵੱਖ-ਵੱਖ ਜਗ੍ਹਾ ਤੇ ਉਹ ਵੀ ਜਿਹੜੇ ਨੰਬਰ ਲਿਖੇ ਹੋਏ ਆ, ਤਾਂ ਉਸ ਤੇ ਵੀ ਆਪਾਂ ਡਾਇਰੈਕਟ ਕਾਲ ਕਰ ਸਕਦੇ ਹਾਂ ਤਾਂ ਕਿ ਪਹੁੰਚਣ 'ਚ ਦੇਰੀ ਨਾ ਹੋਵੇ, ਲੋਕਾਂ ਦੀ ਜਾਨ ਬਚ ਸਕੇ। ਔਰ ਜਿਸ ਤਰ੍ਹਾਂ ਕਿ ਮੈਂ ਅ, ਇੱਕ ਅ, ਕਿਸੇ ਔਰ ਲਾਈਟ ਤੋਂ ਲੰਘ ਰਿਹਾ ਸੀ ਔਰ ਉੱਥੇ ਦੇਖਿਆ ਇੱਕ ਵਿਕਲਾਂਗ ਬੜੀ ਦੇਰ ਤੋਂ ਵੇਟ ਕਰ ਰਿਹਾ ਸੀ, ਉਹ ਕ੍ਰਾਸ ਨਹੀਂ ਕਰ ਪਾ ਰਿਹਾ ਸੀ।
ਸੋ ਮੈਂ ਉਸ ਵਿਅਕਤੀ ਨੂੰ ਜਦੋਂ ਦੇਖਿਆ, ਉਹਨੂੰ ਮੈਂ ਪੁੱਛਿਆ, ਉਹਨੇ ਦੱਸਿਆ ਕਿ ਆ ਮੇਰਾ ਕੋਈ ਸਹਾਰਾ ਨਹੀਂ, ਮੈਂ ਅ, ਜਿਹੜੀ ਆ ਵੀਲ ਚੇਅਰ ਵੀ ਉਹ ਮੈਂ ਨਹੀਂ ਲੈ ਸਕਦਾ, ਟਰਾਈਸਾਈਕਲ। ਸੋ ਮਹਾਵੀਰ ਸੁਸਾਇਟੀ ਜਿਹੜੀ ਇੱਕ ਲੁਧਿਆਣਾ ਵਿਖੇ ਹੈ, ਬਹੁਤ ਵੱਡੇ ਪੱਧਰ ਤੇ ਉਹ ਲੋਕਾਂ ਦੀ ਸੇਵਾ ਕਰਦੀ ਹੈ। ਉਹਨਾਂ ਨੂੰ ਅਪੀਲ ਕੀਤੀ। ਸੋ ਇਹ ਜਿਹੜੀ ਤੁਸੀਂ ਦੇਖਿਆ ਕਿ ਇਹ ਚੇਅਰ ਜਿਹੜੀ ਹੈ, ਇਹਨੂੰ ਮੈਂ ਪ੍ਰੋਵਾਈਡ ਕੀਤੀ ਗਈ, ਜਿਸ ਨੇ ਬਹੁਤ ਮ, ਮਤਲਬ ਧੰਨਵਾਦ ਕੀਤਾ ਕਿ ਮੈਨੂੰ ਜਿਹੜੀ ਇਹ ਚੇਅਰ ਮਿਲ ਗਈ ਤਾਂ ਮੇਰੇ ਲਈ ਇੱਕ ਨਵਾਂ ਜੀਵਨ ਮਿਲ ਗਿਆ। ਸੋ ਸਾਡਾ ਫਰਜ਼ ਬਣਦਾ, ਜੇ ਕੋਈ ਇਸ ਤਰ੍ਹਾਂ ਦਾ ਕੋਈ ਵਿਕਲਾਂਗ ਹੈ, ਅਸੀਂ ਉਹਦੀ ਜੇ ਟਰਾਈਸਾਈਕਲ ਵਗੈਰਾ ਦੇ ਸਕੀਏ ਤਾਂ ਕਿ ਉਹ ਆਪਣੇ ਜੀਵਨ 'ਚ ਜੀ ਸਕਦਾ ਔਰ ਰੋਡ ਹਾਦਸੇ ਤੋਂ ਵੀ ਬਚ ਸਕਦਾ।